Pathankot ਦੇ ਵਿੱਚ ਅੱਜ ਇੱਕ ਜੰਗਲੀ ਜਾਨਵਰ sambar, ਜਿਸ ਨੂੰ ਹਿਰਨ ਵੀ ਕਿਹਾ ਜਾਂਦਾ ਹੈ, ਸ਼ਹਿਰ ਦੇ ਸਵਿਮਿੰਗ ਪੂਲ ਨਜ਼ਦੀਕ ਦੇਖਿਆ ਗਿਆ। ਇਹ sambar ਜਿਹੜਾ ਕਿ ਜੰਗਲ ਤੋਂ ਭਟਕਦਾ ਹੋਇਆ ਸ਼ਹਿਰ ਵੱਲ ਨੂੰ ਆ ਪੁੱਜਿਆ, ਜਿਸ ਦੇ ਚੱਲਦੇ ਇਸ ਨੂੰ ਵੇਖਣ ਦੇ ਲਈ ਲੋਕਾਂ ਦਾ ਇਕੱਠ ਵੀ ਜਮ੍ਹਾਂ ਹੋ ਗਿਆ। ਜਾਣਕਾਰੀ ਦੇ ਅਨੁਸਾਰ ਅਕਸਰ ਹੀ ਜਦ ਵੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਠੰਡ ਵੱਧ ਜਾਂਦੀ ਹੈ, ਤਾਂ ਜੰਗਲੀ ਜਾਨਵਰ ਜਿਹੜੇ ਕਿ ਇਸ ਠੰਡ ਤੋਂ ਬਚਣ ਦੇ ਲਈ ਮੈਦਾਨੀ ਇਲਾਕਿਆਂ ਦਾ ਰੁਖ ਕਰ ਲੈਂਦੇ ਨੇ, ਜਿਸ ਦੇ ਚੱਲਦੇ ਅੱਜ ਇੱਕ sambar ਯਾਨੀ ਕਿ ਹਿਰਨ ਜੋ ਕਿ pathankot ਸ਼ਹਿਰ ਦੇ ਸਵਿਮਿੰਗ ਪੂਲ ਨਜ਼ਦੀਕ ਦੇਖਿਆ ਗਿਆ, ਜਿਹੜੇ ਕਿ ਜੰਗਲਾਂ ਦੇ ਵਿੱਚੋਂ ਭਟਕਦਾ ਹੋਇਆ ਇਸ ਦੇ ਨਜ਼ਦੀਕ ਪੁੱਜਾ। ਇਸ ਨੂੰ ਦੇਖਣ ਦੇ ਲਈ ਲੋਕਾਂ ਦਾ ਭਾਰੀ ਇਕੱਠ ਸੀ। ਉੱਥੇ ਹੀ ਵਾਈਲਡ ਲਾਈਫ ਵਿਭਾਗ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਦੇ ਚੱਲਦਿਆਂ ਵਾਈਲਡ ਲਾਈਫ ਵਿਭਾਗ ਦੀ ਇੱਕ ਜੀਪ ਦੋ ਮੁਲਾਜ਼ਮਾਂ ਸਮੇਤ ਰੈਸਕਿਊ ਕਰਨ ਦੇ ਲਈ ਮੌਕੇ ਉੱਤੇ ਪਹੁੰਚੀ।
ਮੇਰਾ ਨਾਂ ਜੀ ਮਨੋਹਰ ਲਾਲ ਜੀ, ਵਾਰਡ ਨੰਬਰ ਸੱਤ ਤੋਂ ਮੈਂ। ਮੇਰੇ ਆਹ ਸਾਹਮਣੇ ਬਾਗ ਪੈਂਦਾ, ਉੱਥੋਂ ਬਾਰਾਂ ਸਿੰਘਾ ਨਾਲਾ ਟੱਪ ਕੇ ਕੁੱਤਿਆਂ ਨੇ ਜ਼ਖਮੀ ਕੀਤਾ। ਉਹਨੂੰ ਅਸੀਂ ਰਿਲੀਜ਼ ਕਰਦੇ ਹਾਂ ਜੰਗਲ ਮਹਿਕਮੇ ਨੂੰ, ਉਹਦੇ ਮਤਲਬ ਇਲਾਜ ਕੀਤਾ ਜਾਏ। ਤੇ ਇੱਥੇ ਅਸੀਂ ਸਾਰੀ ਪਬਲਿਕ ਇਕੱਠੀ ਹੋਈ ਦੀ ਆ ਵੀ ਉਹਨੂੰ ਆਪਣੇ ਇਲਾਜ ਕਰਕੇ ਉਹਨੂੰ ਜੰਗਲ 'ਚ ਛੱਡਿਆ ਜਾਏ।
ਅੱਗੇ ਪਹਿਲਾਂ ਵੀ ਕਦੀ ਆਏ ਸੀ?
ਨਹੀਂ ਜੀ, ਪਹਿਲੇ ਕਦੀ ਨਹੀਂ ਆਇਆ। ਅਸੀਂ ਪਹਿਲੇ ਵਾਰ ਦੇਖਿਆ। ਮੇਰਾ ਗੋਦਾਮ ਆ, ਸਿਮਟਾਂ ਦੀ ਦੁਕਾਨ ਆ ਇੱਥੇ, ਮੈਂ ਛੱਤ ਤੋਂ ਦੇਖਿਆ ਇੱਥੇ ਤੇ ਅਸੀਂ ਭੱਜੇ ਭੱਜੇ ਇੱਥੇ ਆ ਗਏ ਹਾਂ ਸਾਰੇ। ਤੇ ਅਸੀਂ ਹੈਲਪ ਕਰਨੇ ਆ ਵੀ ਜੰਗਲ ਮਹਿਕਮੇ ਭੇਜਿਆ ਜਾਏ, ਠੀਕ ਕਰਕੇ ਆਪਣੇ ਘਰ ਚਲਾ ਜਾਏ।
ਇਹ ਰਿਹਾਇਸ਼ੀ ਇਲਾਕੇ ਵਿੱਚ?
ਹਾਂਜੀ ਹਾਂਜੀ, ਰਿਹਾਇਸ਼ੀ ਇਲਾਕਾ ਜੀ ਸਾਰਾ।
ਇਨਫੋਰਮੇਸ਼ਨ ਤੁਹਾਨੂੰ ਮਿਲੀ ਤੇ ਕਿੱਥੇ ਹੁਣ?
ਸਰ, ਸਾਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ ਸ਼੍ਰੀ ਸ਼੍ਰੀ ਪਰਮਜੀਤ ਹੋਣਾ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵੀਮਿੰਗ ਪੂਲ ਦੇ ਪਿੱਛੇ sambar ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਆ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਿਸ ਪਤਾ ਨਹੀਂ ਕਿੱਧਰੋਂ ਇੱਧਰ ਬਾਗ ਵਾਲੇ ਪਾਸੇ ਨੂੰ ਚਾਹੇ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਕੋਈ ਇਹਦਾ ਕੋਈ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ ਇਹ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਰਥਲ ਵਾਲੇ ਪਾਸਿਓਂ ਕਦੀ ਕਦੀ ਇੱਧਰੋਂ ਦੀ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਹਾਂ।
ਕੋਈ ਇਹਦਾ ਘਬਰਾਉਣ ਦੀ ਲੋੜ ਤੇ ਨਹੀਂ ਲੋਕਾਂ ਨੂੰ?
ਨਹੀਂ ਨਹੀਂ ਨਹੀਂ, ਘਬਰਾਉਂਦੇ ਘਬਰਾਉਂਦੇ ਨਹੀਂ ਜੀ, ਕਿਉਂਕਿ ਸਾਡਾ ਕੰਮ ਹੀ ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਇਹ ਕਿਸੇ ਨੂੰ ਵੀ।
ਨਹੀਂ।
ਕੀ ਲੱਗਦਾ ਜਿਹਦਾ ਜਿਹੜਾ ਠੰਡ ਹੋਈ ਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਵੀ ਇੱਧਰ ਮੈਦਾਨੀ ਇਲਾਕਿਆਂ 'ਚ ਰੁੱਖ ਕਰ ਲੈਂਦੇ ਨੇ?
ਇਹ ਅਟੈਕੇਬਲ ਜਾਨਵਰ ਨਹੀਂ ਹੈਗਾ। ਆਉਂਦੇ ਆ ਜੀ, ਥੋੜ੍ਹਾ ਧੁੱਪ ਸੇਕਣ ਵਾਸਤੇ ਕਹਿ ਲਓ, ਚਾਹੇ ਕੋਈ ਭਟਕ ਗਿਆ ਨਾਲੋਂ ਅਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਉਂਦੀ, ਆਉਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਉਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਹਾਂ ਜੀ ਅਸੀਂ ਅੱਗੇ ਜਾ ਕੇ, ਜੇ ਲੱਭਦਾ ਠੀਕ ਹੈ, ਨਹੀਂ ਤੇ ਫਿਰ ਉਹ ਜੰਗਲ ਨੂੰ ਮੂਵ ਕਰ ਗਿਆ ਜੀ।